मान्य पुलिस कमिश्नर अमृतसर सरदार गुरप्रीत सिंह भुलर साहब उन्होंने हिदायत तहत सिविल लाइन थाने ने एक पर्चा रजिस्टर किया एफ आई नंबर फोर्टी तीन चार अंडर सेक्शन तीन सौ उन्नी पीएस दो सौ चार सिविल लाइन एना ने एक रंजीत कौर लेडी अरेस्ट की है वाइफ ऑफ हरपाल सिंह जिड़ी के प्रताप नगर अमृतसर की रहने वाली हैगी है, है। तो अपना फेक लेडी इंस्पैक्टर बन ਏਡੀਸੀ ਅਰਬਨ ਡਿਵੈਲਪਮੈਂਟ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ ਤੇ ਏਡੀਸੀ ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡੇ ਕਮਿਸ਼ਨਰਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ ਸੱਤਕੁੰਜਾ ਹੋਈ ਹੋਈ ਹੈ ਅ ਪੀ ਐਸ ਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹਦੇ ਤੇ ਐਫ ਆਈ ਆ ਨੰਬਰ 206710 2023 ਅੰਡਰ ਸੈਕਸ਼ਨ 379 21 1 ਮਾਈਨਿੰਗ ਐਕਟ ਦੀ ਅਜਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫ ਆਈ ਆ ਨੰਬਰ 38163 2024 ਦੀ ਅੰਡਰ ਸੈਕਸ਼ਨ 279 427 419 420 465 71 73 170 100 71 ਆਈ ਪੀ ਸੀ ਪੁਲਿਸ ਸਟੇਸ਼ਨ ਸਿਵਲ ਲਾਈਨ ਇਹਦੇ ਚ ਨੇ ਆ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ ਉਹਦੇ ਚ ਵੀ ਇਹਨੇ ਆਪਣੀ ਆਈਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ